ਇਹ 51 ਮੈਂਬਰੀ ਬਲਾਕ ਸ਼ਹਿਰੀ ਦੀ ਟੀਮ ਬਣੀ ਹੈ ਔਰ ਬੜੀ ਸੋਚ ਵਿਚਾਰ ਮਗਰੋਂ, ਸੋਚ ਸਮਝ ਕੇ, ਜਿਹੜੇ ਪੁਰਾਣੇ ਸਾਥੀ ਸਾਲਾਂ ਤੋਂ ਕੰਮ ਕਰਦੇ ਸੀ, ਪਾਰਟੀ ਦੀ ਵਫਾਦਾਰੀ ਲਈ, ਪਾਰਟੀ ਲਈ ਕੰਮ ਕਰਦੇ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਅੱਜ ਦਿੱਤੇ ਗਏ ਨੇ। ਔਰ ਮੈਂ ਆਸ ਕਰਦਾ ਕਿ ਜਿੱਥੇ ਉਹ ਪਹਿਲਾਂ ਕੰਮ ਕਰਦੇ ਸੀ, ਇਸ ਮਾਣ ਔਰ ਸਨਮਾਨ ਤੋਂ ਬਾਅਦ ਹੋਰ ਵੀ ਸਾਡੇ ਸਾਥੀ ਤਕੜੇ ਹੋਣਗੇ ਔਰ ਪਾਰਟੀ ਆਉਣ ਵਾਲੀਆਂ ਚੋਣਾਂ, ਭਾਵੇਂ ਮਿਊਨਿਸਪੈਲਿਟੀ ਹੈ ਤੇ ਭਾਵੇਂ ਵਿਧਾਨ ਸਭਾ ਹੈ, ਡਟ ਕੇ ਤਕੜੇ ਹੋ ਕੇ ਕੰਮ ਕਰਨਗੇ। ਮਕਸਦ ਤਾਂ ਪੋਲੀਟੀਕਲ ਪਾਰਟੀਆਂ ਦਾ ਇਲੈਕਸ਼ਨਾਂ ਹੀ ਹੁੰਦੀਆਂ ਨੇ। ਇਲੈਕਸ਼ਨਾਂ ਦੇ ਰਾਹੀਂ ਦੇਸ਼ ਸੇਵਾ ਹੁੰਦੀ ਹੈ, ਲੋਕਾਂ ਦੀ ਸੇਵਾ ਹੁੰਦੀ ਹੈ ਔਰ ਇਲੈਕਸ਼ਨ ਦੇ ਰਾਹੀਂ ਐਮਸੀ ਵੀ ਬਣਦੇ ਹੈ, ਐਮਐਲਏ ਵੀ ਬਣਦੇ ਹੈ, ਐਮਪੀ ਵੀ ਬਣਦੇ ਹੈ, ਮੁੱਖ ਮੰਤਰੀ ਵੀ ਬਣਦੇ ਹੈ, ਪ੍ਰਧਾਨ ਮੰਤਰੀ ਵੀ ਬਣਦੇ, ਦੇਸ਼ ਚੱਲਦਾ। ਇਹ ਜਦੋਂ ਸਾਰੀ ਪੋਲੀਟੀਕਲ ਪਾਰਟੀਆਂ ਤਕੜੀਆਂ ਹੋਣ, ਜਿਹਦੇ ਵਰਕਰ ਤਕੜੇ ਹੋਣ, ਸਾਥੀ ਤਕੜੇ ਹੋਣ, ਉਹਨਾਂ ਦਾ ਰਾਜ ਆ ਜਾਂਦਾ। ਬਿਲਕੁਲ ਤਿਆਰੀ ਆ। ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਪਹਿਲਾਂ ਵੀ ਤਿਆਰੀ ਸੀ, ਹੁਣ ਵੀ ਤਿਆਰੀ ਹੈ।
ਬੁਲਾਓ, ਸਾਡੇ ਵਿਵੇਕ ਸਿੰਗਲਾ ਜੀ ਨੇ ਅੱਜ ਥੋੜੀ ਲਾਇਆ, ਹੁਣ ਤਾਂ ਸਾਲ ਹੋ ਗਏ। ਤੇ ਬਿਲਕੁਲ ਪ੍ਰਧਾਨ ਤਾਂ ਪ੍ਰਧਾਨ ਹੀ ਹੁੰਦਾ ਹੈ, ਪ੍ਰਧਾਨ ਦੀ ਅਗਵਾਈ 'ਚ ਹੀ ਹੋਊ।
ਅੱਜ ਬਲਾਕ ਕਾਂਗਰਸ ਕਮੇਟੀ ਜੋ ਸ਼ਹਿਰੀ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਰਿਹਾਇਸ਼ ਤੇ ਉਹਨਾਂ ਵੱਲੋਂ 51 ਮੈਂਬਰੀ ਕਮੇਟੀ ਜੋ ਨਿਯੁਕਤ ਕੀਤੀ ਗਈ ਹੈ। ਪਿਛਲੇ 4 ਸਾਲ ਤੋਂ ਜੋ ਕਾਂਗਰਸ ਪਾਰਟੀ ਲਈ ਵਰਕਰ ਕੰਮ ਕਰ ਰਹੇ ਸੀ, ਉਹਨਾਂ ਦੇ ਵਿੱਚੋਂ ਹੀ ਉਹ ਨਿਯੁਕਤੀ ਪੱਤਰ ਜੋ ਦਿੱਤੇ ਗਏ ਨੇ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ। ਤੇ ਹਾਂ, 23 ਦੇ 23 ਵਾਰਡਾਂ ਦੇ ਵਿੱਚੋਂ ਜੋ ਨਿਯੁਕਤੀ ਪੱਤਰ ਦਿੱਤੇ ਨੇ ਔਰ ਅਹੁਦੇਦਾਰੀਆਂ ਉਹਨਾਂ ਦੇ ਵਿੱਚੋਂ ਹੀ ਚੁਣੀਆਂ ਗਈਆਂ ਨੇ 23 ਦੇ 23 ਵਾਰਡਾਂ ਦੇ। ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਵੱਲੋਂ ਪੂਰੀ ਤਿਆਰੀ ਹੈ ਔਰ ਸਾਡੀ ਟੀਮ ਵੱਲੋਂ ਪੂਰੀ ਤਿਆਰੀ ਹੈ। ਬਲਾਕ ਕਾਂਗਰਸ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਅਸੀਂ ਕਾਂਗਰਸ ਪਾਰਟੀ ਲਈ ਨਾਭੇ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਹਾਂ, ਸਾਡੀ ਪੂਰੀ ਤਿਆਰੀ ਹੈ। ਦੇਖੋ, ਜਿਹੜੇ ਵਾਰਡਾਂ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ, ਮੰਤਰੀ ਸਾਹਿਬ ਵੱਲੋਂ ਉਹਨਾਂ ਨੂੰ ਨਿਵਾਜਿਆ ਜਾਊਗਾ। ਦੇਖੋ, ਮੌਜੂਦਾ ਹਾਲਾਤ ਤੁਹਾਨੂੰ ਪਤਾ ਹੀ ਹੈ, ਤੁਸੀਂ ਜਾਣੀ ਜਾਣ ਹੋ, ਪਰ ਜੋ ਕਾਂਗਰਸ ਪਾਰਟੀ ਵੇਲੇ ਕਾਰਜਕਾਲ 5 ਸਾਲ ਦੇ ਵਿੱਚ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਵੱਲੋਂ ਨਾਭੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਵਿਕਾਸ ਕੀਤਾ ਗਿਆ ਸੀ, ਉਹ ਵਿਕਾਸ ਦੇ ਮੁੱਦੇ ਤੇ ਅਸੀਂ ਜੋ ਨਗਰ ਕੌਂਸਲ ਦੀ ਚੋਣਾਂ ਨੇ ਔਰ 2027 ਦੀਆਂ ਚੋਣਾਂ ਨੇ, ਉਹ ਲੜੀਆਂ ਜਾਣਗੀਆਂ।